ਤੁਸੀਂ ਅਕਸਰ ਪੁਰਾਣੇ ਬਜ਼ੁਰਗਾਂ ਨੂੰ ਇਹ ਤੁਕਾਂ ਦੁਹਰਾਉਂਦੇ ਸੁਣਿਆ ਹੋਵੇਗਾ, ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ। ਮੁਹਤਾਜ ਤੋਂ ਭਾਵ ਇੱਥੇ ਕਿਸੇ ਤੇ ਨਿਰਭਰ ਹੋਣ ਤੇ ਹੈ। ਮੁਹਤਾਜਗੀ ਬਜ਼ੁਰਗ ਕੀ, ਜਵਾਨ ਖੰਡ ਲੋਕ ਵੀ ਨਹੀਂ ਚਾਹੁੰਦੇ। ਜਦੋਂ ਆਪਾਂ ਅਕਸਰ ਦੇਖਦੇ ਹਾਂ ਕਿ ਐਕਸੀਡੈਂਟ ਵਿੱਚ ਕਈ ਲੋਕ ਮੰਜੇ ਤੇ ਪੈ ਜਾਂਦੇ ਹਨ, ਜਵਾਨ ਖੰਡ ਲੋਕ ਵੀ ਮੰਜੇ ਤੇ ਪੈ ਜਾਂਦੇ ਹਨ। ਜਦੋਂ ਵਿਸਟਾ ਤੱਕ ਉੱਪਰ ਹੋਣ ਲੱਗ ਜਾਂਦੀ ਹੈ ਤਾਂ ਉਹ ਰੱਬ ਅੱਗੇ ਅਰਦਾਸਾਂ ਕਰਦੇ ਹਨ ਕਿ ਸਾਨੂੰ ਮੌਤ ਦੇ ਦੇ, ਪਰ ਕਿਸੇ ਦੀ ਮੁਹਤਾਜਗੀ ਨਾ ਦੇ। ਇਸ ਨੂੰ gurbani ਵਿੱਚ ਇਸ ਤਰ੍ਹਾਂ ਫਰਮਾਇਆ ਗਿਆ ਹੈ, ਪ੍ਰਭ ਚਿਤ ਆਏ ਪੂਰਨ ਸਭ ਕਾਜ। ਤੁਹਾਡੇ ਸਾਰੇ ਕੰਮ ਉਸ ਪਰਮਾਤਮਾ ਨੂੰ ਯਾਦ ਕਰਕੇ ਪੂਰਨ ਹੋ ਜਾਂਦੇ ਹਨ। ਤਾਂ ਜੋ ਸਾਨੂੰ ਹਰ ਕੰਮ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਾਂਗੇ ਤਾਂ ਸਾਡੇ ਕਾਰਜ ਪਤਾ ਹੀ ਨਹੀਂ ਲੱਗਣਗੇ ਕਿਵੇਂ ਹੀ ਪੂਰੇ ਹੋ। ਹਰ ਬਿਸਰਤ ਸਭ ਕਾ ਮੁਹਤਾਜ, ਇੱਥੇ ਕਿਹਾ ਗਿਆ ਹੈ ਜੇ ਪਰਮਾਤਮਾ ਨੂੰ ਅਸੀਂ ਭੁੱਲ ਜਾਈਏ, ਉਸ ਨੂੰ ਵਿਸਾਰ ਦਈਏ ਤਾਂ ਅਸੀਂ ਸਾਰਿਆਂ ਦੇ ਅਰਥਾਈਏ ਹੋ ਜਾਂਦੇ ਹਾਂ। ਇਸ ਦੀ ਦੂਜੀ ਤੁਕ ਹੈ, ਪ੍ਰਭ ਬਿਸਰਤ ਸਭ ਕਾ ਮੁਹਤਾਜ। ਜੇ ਅਸੀਂ ਪਰਮਾਤਮਾ ਨੂੰ ਵਿਸਾਰ ਦਈਏ ਤਾਂ ਅਸੀਂ ਸਾਰਿਆਂ ਦੇ ਅਰਥਾਈਏ ਹੋ ਜਾਂਦੇ ਹਾਂ, ਭਾਵ ਸਾਰਿਆਂ ਦੇ ਮੁਹਤਾਜ, ਦਰ ਦਰ ਤੇ ਮੰਗਣ ਲਈ ਨਿਰਭਰ ਹੋ ਜਾਂਦੇ ਹਾਂ ਅਸੀਂ। ਪਰ ਜੇ ਅਸੀਂ ਯਾਰੀ ਉਸ ਅਕਾਲ ਪੁਰਖ ਪਰਮਾਤਮਾ ਨਾਲ ਲਾਈ ਹੋਵੇ ਤਾਂ ਸਾਨੂੰ ਕਿਸੇ ਦਾ ਮੁਹਤਾਜ ਹੋਣ ਨਹੀਂ ਦਿੰਦਾ। ਇਹੋ ਜਿਹੀਆਂ gurbani ਮੋਟੀਵੇਸ਼ਨਲ ਵੀਡੀਓਜ਼ ਦੇਖਣ ਲਈ ਮੇਰੇ ਹਰਸ਼ੀਨ ਕੌਰ ਨਾਲ ਦੇਖਦੇ ਰਹੋ on air. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।